ਜੀ ਆ ਗਏ ਜੀ ਦੂਏ ਪਲਾਟ 'ਚ, ਇੱਧਰ ਸਹੋਲੀਓ ਚੱਲਦਾ ਅੱਜ ਵੀ ਸਪਰੇਅ ਦਾ ਕੰਮ, ਤੇ ਇੱਧਰ ਆ ਗਏ ਕਣਕ ਵਾਲੇ ਨਾਲ ਵਾਲਿਆਂ 'ਚ। ਆ ਦੇਖੋ ਚੱਲਦਾ, ਲਾਡੀ ਬਾਈ ਨੇ ਫੜਿਆ ਹੋਇਆ ਪਾਈਪ ਤੇ ਲਲਣ ਬਾਈ ਚੱਲਦਾ ਗੰਨ ਤੇ। ਆਹ ਪਲਾਟਾਂ 'ਚ ਆ ਗਏ ਜੀ, ਗੁੱਲੀ ਡੰਡਾ ਬਹੁਤ ਆ ਦੇਖੋ, ਨਿਕਲ ਆਉਣਾ ਨੇ ਛੇਤੀ ਉਹ ਬਾਹਰ। ਇਹ ਤਾਂ ਮੈਨੂੰ ਲੱਗਦਾ ਆਪਾਂ ਆਹ ਪਾਣੀ ਲਾ ਕੇ ਜੇ ਰੇਟ ਰੂਟ ਸਹੀ ਹੋਇਆ, ਥੱਲੇ ਦਾਣੇ ਦੂਣੇ ਹੋਏ, ਤਾਂ ਆਪਾਂ ਨੇ 20 ਤਰੀਕ ਦੇ ਏੜ ਗੇੜਾ ਮਹੀਨੇ ਦੇ ਇੱਕ ਪਾਣੀ ਲਾਉਣਾ ਤੇ ਆਹ ਪਲਾਟ ਆਪਾਂ ਪੱਟ ਦੇਣੇ ਨੇ। ਕਣਕ ਦੀ ਕਰਾਂਗੇ ਜੇ ਬਿਜਾਈ, ਕਿਉਂਕਿ ਗੁੱਲੀ ਡੰਡੇ ਨੇ ਬਹੁਤ ਜ਼ਿਆਦੇ ਲਹਿਰਾਂ ਠਾਲਣੀਆਂ ਨੇ। ਆਹ ਦੇਖੋ, ਪੂਰਾ ਨਜਾਇਜ਼ ਗੁੱਲੀ ਡੰਡਾ। ਹਵਾ ਵੀ ਰੋਜ਼ ਜਿੱਦਣ ਦੇ ਸਪਰੇਅ ਕਰਦੇ ਆ, ਰੋਜ਼ ਹੀ ਹਵਾ ਚੱਲਦੀ ਆ। ਲਓ ਜੀ, ਕਰੋ ਚੈੱਕ, 1599 ਰੁਪਏ ਦੀ ਆਹ ਪੈਂਦੀ ਆ। ਇੱਕ ਸ਼ੀਸ਼ੀ ਪੈਂਦੀ ਆ 3 ਕਿੱਲਿਆਂ ਤੇ, ਤੇ 450 ਦੀ ਆਹ ਪਾਈ ਆ 1 ਕਿੱਲੇ ਦੀ। ਬਾਕੀ ਆਹ ਪਾਈ ਆ ਤੁਹਾਡੇ ਸਾਹਮਣੇ ਆ, ਤਿੰਨੇ ਦਵਾਈਆਂ ਮਿਲਾ ਕੇ ਆਪਾਂ ਸਪਰੇਅ ਚੱਲ ਰਹੀ ਆ ਆਪਣੀ। ਆਹ ਪਲਾਟਾਂ ਦੇ ਉੱਤੇ ਪਾਈਪ ਵਿਛਾ ਰਹੇ ਆ ਤੇ ਉਹ ਤੋਂ ਬਾਅਦ ਮਾਰਦੇ ਆ ਸੈਲਫ। ਇੱਕ ਢੋਲੀ ਉਹ ਤੋਂ ਬਾਅਦ ਹੋਰ ਲਾਉਣੀ ਆ ਆਪਾਂ ਨੇ। ਜੀ 5210 ਚੱਲਦਾ ਜੀ, ਕਣਕ ਤੇ ਸਪਰੇਅ ਕਰਦੇ ਨੇ ਬੂਮ ਵਾਲੇ ਪੰਪ ਨਾਲ। ਆਹ ਦੇਖੋ, ਆਹ ਚੱਲਦਾ। ਆਹ ਦੇਖੋ, ਕਣਕ ਤੇ ਆਪਾਂ ਥੋੜ੍ਹੇ ਜਿਹੇ ਦੂਰ ਆ, ਕਿਉਂਕਿ ਆਪਾਂ ਇੱਧਰ ਦਵਾਈਆਂ ਘੋਲ ਰਹੇ ਹਾਂ ਆਲੂਆਂ ਵਾਲੀ ਸਪਰੇਅ ਦੀ। ਤੇ 5210 ਲਿਆਂਦਾ ਤੀ ਜੌਂਡੀਅਰ, ਮਗਰ ਪੰਪ ਪਾਇਆ ਵਾ, ਸਪਰੇਅ ਕਰਦੇ ਆ ਕਣਕ ਤੇ। ਉਹ ਤੋਂ ਬਾਅਦ ਲਾਉਣਾ ਪਾਣੀ। ਗੁੱਲੀ ਡੰਡਾ ਬਹੁਤ ਹੈ, ਇਸ ਕਰਕੇ ਸਪਰੇਅ ਕਰਕੇ ਪਾਣੀ ਲਾਵਾਂਗੇ ਤੇ ਜਿਹੜਾ ਰਹਿੰਦਾ ਖੂੰਹਦਾ ਹੋਊਗਾ ਫਿਰ ਬਾਅਦ ਚ ਪਾਣੀ ਤੋਂ ਬਾਅਦ ਫੇਰ ਕਰਾਂਗੇ। ਆਰੇ ਬੂਮ ਵਾਲਾ ਸਪਰੇਅ ਪੰਪ ਚੱਲਦਾ, ਚਾਰਲੀ ਵਾਲਾ।
ਆ ਲੱਗੇ ਪਏ ਆ ਸਵੇਰ ਦੇ, ਚੌਥਾ ਪੰਪ ਲਾ ਰਹੇ ਆ। ਤੇ ਅੱਜ ਪ੍ਰੋਬਲਮ ਇਹ ਹੋ ਗਈ ਮਿੱਤਰੋ, ਲਾਈਟ ਹੈ ਨਹੀਂ ਤੀ, ਬਾਲਟੀਆਂ ਨਾਲ ਔਲੂਆਂ ਤੋਂ ਭਰ ਭਰ ਪੰਪ ਲਿਆਂਦੇ ਨੇ, ਕਿਉਂਕਿ ਇਹਦਾ ਉੱਪਰ ਵਾਲਾ ਉਹ ਹੈ ਨਹੀਂ ਫੋਮ ਜਿਹਾ ਜਿਹਦੇ ਨਾਲ ਪਾਉਂਦੇ ਹੁੰਦੇ ਆ, ਨਹੀਂ ਤਾਂ ਔਲੂ ਚੋਂ ਭਰਿਆ ਜਾਂਦਾ। ਤੇ ਆਪਾਂ ਦੂਆ ਸੁੰਡਕਾ ਲਾ ਕੇ ਭਰ ਲੈਂਦੇ ਸੀ ਉਹ ਮੋਟਰ ਤੇ ਤਾਂ। ਤੇ ਹੁਣ ਦਵਾਈਆਂ ਘੋਲ ਰਿਹਾ ਲੱਲਣ, ਅਖੀਰਲਾ ਪੰਪ ਲਾਉਣਾ ਹੈ। ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਲੱਗਿਆ ਫੋਮ ਵਾਲਾ ਪੰਪ ਭਰਨ। ਲਓ ਜੀ, ਪੰਪ ਲੱਗਿਆ ਭਰਨ, ਸੁਬਾਹ ਦਾ ਟਾਈਮ ਹੈ, ਕਣਕ ਤੇ ਕਰਨੀ ਆ ਸਪਰੇਅ। ਦੇਖ ਤਾਂ ਲੱਗ ਗਿਆ ਹੁਣ। ਵੀਰਾਂ ਦੇ ਫੋਨ ਆਉਂਦੇ ਨੇ ਵੀ ਕਿਹੜੇ ਟਾਇਰਾਂ ਨਾਲ ਪਟਾਈ ਕਰਦੇ ਹੋ ਆਲੂਆਂ ਦੀ। ਆਹ ਨੰਬਰ ਆ ਮਿੱਤਰੋ ਇਹ 12436। ਇਹ ਸਟਿੱਪਣੀਆਂ ਪੈਂਦੀਆਂ ਨੇ ਜੌਂਡੀਅਰ 52 10 ਚ, ਜਿਹਦੇ ਟਾਇਰ 16 ਦੇ ਹੁੰਦੇ ਨੇ, ਜਿਹੜੇ ਵੀ ਟਰੈਕਟਰ ਦੇ, ਕਿਸੇ ਵੀ ਟਰੈਕਟਰ ਦੇ ਹੋਣ 16 ਦੇ ਟਾਇਰ, ਉਹਦੇ 'ਚ ਆਹ ਸਟਿੱਪਣੀਆਂ ਪੈਣਗੀਆਂ। ਇਹ 50,000 ਤੋਂ ਲੈ ਕੇ 55,000 ਤੱਕ ਇਹਨਾਂ ਦਾ ਰੇਟ ਹੈ। ਸਣੇ ਰਿਮ। ਤੁਸੀਂ ਟਰੈਕਟਰ ਦੱਸ ਦੇਣਾ ਵੀ ਕਿਹੜੇ 'ਚ ਪਾਉਣੇ ਨੇ, ਉਸ ਹਿਸਾਬ ਨਾਲ ਆਹ ਹੱਬ ਦਾ ਘੇਰਾ ਤੁਹਾਨੂੰ ਮਿਲ ਜਾਣਾ। ਮੋਟਰ ਚੱਲਦੀ ਆ ਤੇ ਆਹ ਪਲਾਟ ਨੂੰ ਚੱਲਦਾ ਪਾਣੀ ਆਲੂਆਂ ਵਾਲੇ ਨੂੰ। ਸਾਰੇ ਕੰਮ ਨਾਲੋਂ ਨਾਲ ਚੱਲੀ ਜਾਂਦੇ ਨੇ। ਸਪਰੇਅ ਦਾ ਕੰਮ ਕੱਲ੍ਹ ਆਲੂਆਂ ਵਾਲਾ ਨਿਬੜ ਗਿਆ ਸੀ ਤੇ ਅੱਜ ਕਣਕ ਦਾ ਵੀ ਇੱਕ ਪੰਪ ਕੱਲ੍ਹ ਲਾ ਗਏ ਤੇ ਸ਼ਾਮਾਂ ਨੂੰ, ਤੇ ਅੱਜ ਜਿਹੜੀ ਰਹਿੰਦੀ ਆ ਚਾਰ ਢੋਲੀਆਂ ਲਾਉਣੀਆਂ ਨੇ। ਬੂਮ ਗਿਆ ਆ ਤੇ ਉਹ ਤੋਂ ਬਾਅਦ ਚੱਲੂਗਾ ਕੰਮ ਕੱਲੇ ਪਾਣੀ ਦਾ। ਤੇ 3 ਦਿਨ ਬਾਅਦ ਕਣਕ ਤੋਂ, ਜੇ ਅੱਜ ਸਪਰੇਅ ਕਰੀਏ, 3 ਦਿਨ ਬਾਅਦ ਲਾਉਣਾ ਪਾਣੀ ਕਣਕ ਨੂੰ, ਪਹਿਲਾਂ ਨਹੀਂ ਲਾਉਣਾ। ਦਵਾਈ ਕੋਈ ਨਵੀਂ ਆਈ ਆ, ਦਿਖਾਉਂਦੇ ਆ ਤੁਹਾਨੂੰ ਕਿਹੜੀ ਦਵਾਈ ਪਾਉਣੀ ਆ ਆਪਾਂ ਨੇ ਕਣਕ ਤੇ ਸਪਰੇਅ ਕਰਨੀ ਆ ਜਿਹੜੀ। ਲਓ ਜੀ, ਆਹ ਦਵਾਈ ਆ, 2430 ਰੁਪਏ ਰੇਟ ਹੈ ਕਣਕ ਤੇ। ਗੁੱਲੀ ਡੰਡੇ ਤੋਂ, ਕੱਖਾਂ ਤੋਂ ਇਹਦੀ ਸਪਰੇਅ ਕਰਨੀ ਆ। ਲਓ ਜੀ ਮਿੱਤਰੋ, ਆਹ ਪ੍ਰੋਡਕਟ ਚੱਲਦਾ ਆਲੂਆਂ 'ਚ। ਚੱਕ ਲਏ ਥੈਲੇ ਆਪੋ ਆਪਦੀਆਂ ਝੋਲੀਆਂ ਇਹਨਾਂ ਨੇ, ਜਵਾਨਾਂ ਨੇ।
ਆਹ ਪਲਾਟ 'ਚ ਪਾਉਣਾ। ਬੇਲ ਬੈਠੀ ਹੋਈ ਆ ਪੂਰੀ। ਹਵਾ ਵੀ ਫੁੱਲ ਚੱਲਦੀ ਆ। ਇਦਾਂ ਦੀ ਗਰੋਥ ਆ ਤੇ ਪਾਣੀ ਲਾਇਆ ਹੋਇਆ ਬੇਲਾਂ ਨੂੰ। ਲਓ ਜੀ, ਕਰੋ ਚੈੱਕ ਗਰੋਥ ਸਾਰੀ ਐਨ ਓਕੇ ਆ, ਰਿਪੋਰਟ ਵਧੀਆ, ਪੂਰੀ ਟੌਪ ਦੀ ਖੜੀ ਆ ਵੇਲ। ਨਵੇਂ ਸੀਡ ਦੀ ਨਿਸ਼ਾਨੀ ਆ ਇਹ। ਲੱਗੇ ਜੀ ਇੱਧਰਲੇ ਪਲਾਟ 'ਚ ਯੂਰੀਆ ਪਾਉਣ ਦੋਏ ਮੁਲਾਜ਼ਮ। ਆਲੂਆਂ 'ਚ ਪਾ ਰਹੇ ਨੇ ਯੂਰੀਆ। ਸਵੇਰੇ ਲਾਉਣਾ ਪਾਣੀ, ਸ਼ਾਮਾਂ ਨੂੰ ਪਾ ਕੇ ਯੂਰੀਆ ਤੇ ਹੁਣ।